ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਉਮੀਦ ਆ ਸਾਰੀ ਸੰਗਤ ਠੀਕ ਠਾਕ ਹੋਊਗੀ। ਤੇ ਅੱਜ ਦਾ reaction ਕਰਨ ਜਾ ਰਹੇ ਹਾਂ ਜੀ ਆਪਾਂ ਪਿੰਡ ਦੇ ਰੇਡੀਓ ਵਾਲੇ ਵੀਰ ਜੀ, ਜਿਹੜੇ ਬਹੁਤ ਘੈਂਟ ਫਨੀ video ਬਣਾਉਂਦੇ ਆ। video ਆ ਥੰਬਨੇਲ ਤੇ ਹੀ ਵੇਖ ਲਿਆ ਜੀ, ਕੁੱਤਾ ਮੂਤ ਰਿਹਾ। ਤੇ ਇਹ ਵਿੱਚ ਹੁਣ video ਤੇ ਵੇਖਾਂਗੇ ਕੀ ਆ। ਤੇ ਜਿਹੜੇ ਭੈਣ ਭਰਾ ਆਪਣੇ ਚੈਨਲ ਨਾਲ ਜੁੜੇ ਆ, ਜਿਹੜੇ ਪਿੰਡ ਦੇ ਰੇਡੀਓ ਵਾਲੇ ਵੀਰ ਜੀ ਉਹਨਾਂ ਨੂੰ ਪਿਆਰ ਕਰਦੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ। ਤੇ ਆਓ ਜੀ, video ਕਰਦੇ ਆਪਾਂ ਸ਼ੁਰੂ। ਬੜੀ ਉੱਤੋਂ ਕੈਮਰਾ ਮਾਰਿਆ, ਉਹ ਤੁਰੇ ਆਉਂਦੇ ਆਉਂਦੇ ਨਜ਼ਰ। ਨਾਭੀ ਪੱਗ ਤੇ ਮੇਰੇ ਹਿਸਾਬ ਨਾਲ ਇੱਕ ਸੁਰਮੇ ਦੀ ਬੰਨੀ ਜਾਂਦੇ ਲੱਗਦੀ।
ਓਏ ਤੇ ਵੱਡਿਆ ਆ ਕੀ? ਤੂੰ ਤਾਂ ਮੈਨੂੰ ਆਨਾ ਹਾਂ ਆਪਾਂ ਸ਼ੋਰੂਮਾਂ 'ਚ ਜਾਣਾ ਤੇ ਆਹ ਤੇ ਮੈਨੂੰ ਚੋਰ ਬਾਜ਼ਾਰ ਜਾ ਲੱਗੀ ਜਾਣ ਡਿਆ।
ਕੁਦਰਤੀ ਆਫਤ।
ਤੂੰ ਕਿਹੜੇ ਚੋਰ ਵੇਖ ਲਿਆ?
ਓ ਜਿੰਨਾਂ ਨੂੰ ਲੰਡਾ ਆਂਦੇ ਆ।
ਓਏ ਲੰਡਾ ਨਹੀਂ, ਲੰਡਨ ਆ ਇਹ।
ਲੰਡਨ।
ਲੰਡਨ?
ਓਏ ਜਿਹੜੀ ਚੀਜ਼ ਲੰਡਨੋਂ ਨਹੀਂ ਨਾ ਮਿਲਦੀ, ਇੱਥੋਂ ਮਿਲ ਜਾਂਦੀ ਆ। ਬਾਕੀ ਪਿੰਡ ਜਾ ਕੇ ਨਾ ਕਿਸੇ ਨੂੰ ਦੱਸੀ, ਕਹੀਂ ਸ਼ੋਰੂਮ 'ਚ ਹੀ ਗਏ ਹਾਂ, ਆਪਣੀ ਵੀ
ਅੱਛਾ, ਹਾਂ।
ਆਹ।
ਕੋਈ ਇੱਜ਼ਤ ਆ।
ਓਏ ਆ ਗੱਪ ਜਾਣਾ ਜੂਗਾ।
ਓਏ ਸਾਰੇ ਲੋਕ ਗੱਪ ਹੀ ਮਾਰਦੇ ਆ, ਖੜਦੇ ਸਾਰੀਆਂ ਚੀਜ਼ਾਂ ਇੱਥੋਂ ਆ ਤੇ
ਹਾਂ।
ਹਾਂ,
ਪਿੰਡ ਜਾ ਕੇ ਦੱਸਦੇ ਆ ਵੀ ਸ਼ੋਰੂਮਾਂ 'ਚੋਂ ਲਿਆਂਦੀਆਂ ਵਾ।
ਫੇਰ ਤੇ ਲੋਕੀ ਬੜੇ ਸ਼ੈਤਾਨ ਆ।
ਹਾਂ। ਬੜੇ ਗਏ।
ਬਸ ਜੋ ਕੁਝ ਲੈਣਾ ਨਾ ਇੱਥੋਂ ਲੈ ਲਾ, ਆਪਣੀ ਜੇਬ ਦਾ ਭਾਰ ਵੀ ਵੇਖਣਾ ਆਪਾਂ,
ਹਾਂ,
ਹਾਂ।
ਠੀਕ ਆ, ਠੀਕ ਆ, ਠੀਕ ਆ, ਕੋਈ ਨੀ ਵੇਖ ਲਾਂਗੇ।
ਠੀਕ ਹੈ ਨਾ? ਆਇਆ ਆ ਵੇਖ।
ਹਾਏ ਤੇ ਮੈਨੂੰ ਤੇ ਸਾਰੇ ਪਸੰਦ ਆ ਸਭ ਤੋਂ।
ਓਏ ਓਏ ਉਹਨਾਂ ਕੁੱਟਣਾ ਹੀ ਆ ਗਏ, ਕੁੱਟ
ਹਾਂ,
ਲੇਡੀ ਗਿਆ।
ਕੇ ਰਹਿ। ਕੀ ਤੈਨੂੰ ਪਸੰਦ ਆ? ਵੇਖ ਤੇ ਸਹੀ, ਤੂੰ ਤੇ ਉੱਤੇ ਲੰਮੇ ਪੈ ਗਿਆ ਮੰਜੇ ਦੇ।
ਹਾਂ।
ਸਹੀ ਸਹੀ ਆ। ਓਏ ਆ ਦੱਸ। ਟੈਂ ਟੈਂ ਟੈਂ।
ਘੈਂਟ ਹੈ।
ਓਏ ਛੱਡ ਦੇ ਬੁੜੀਆਂ ਵਾਲੀਆਂ ਹੀ। ਕੀ ਹੋਇਆ ਤੈਨੂੰ?
ਓ ਲੈ ਵੀ ਵੱਡਿਆ, ਅੱਜ ਤੇ ਆਪਾਂ ਸਾਰਾ ਅੰਮ੍ਰਿਤਸਰ ਹੀ ਲੁੱਟ ਲਿਆ ਈ।
ਓਏ ਤੂੰ ਲੁੱਟ ਲਿਆ ਕਿ ਉਹਨਾਂ ਨੇ ਲੁੱਟ ਲਿਆ ਵਾ?
ਦੋ ਲਫਾਫੇ।
ਮੇਰੀ ਤੇ ਜੇਬ 'ਚ ਪੈਸੇ ਵੀ ਕਿਰਾਏ ਜੋਗੇ ਰਹਿ ਗਏ ਆ। ਲੁੱਟ ਲਿਆ ਅੰਮ੍ਰਿਤਸਰ।
ਉਹ ਤੇ ਖਰੀਦ ਵੀ ਕਿੰਨਾ ਕੁ ਲਿਆ ਵਾ, ਤੂੰ ਨਾ ਖੁਸ਼ ਹੋਈ ਕਿਤੇ।
ਓਏ ਆ ਜਾ, ਤੁਰਿਆ ਗਾ, ਖੁਸ਼ ਹੋਈ।
ਹਾਂ ਵੱਡਿਆ, ਇੱਕ ਗੱਲ ਕਵਾਂ,
ਹਾਂ
ਕਿਆ?
ਹੁਣ ਕੀ ਆ ਕਹਿ।
ਗੁੱਸਾ ਤਾਂ ਨਾ ਕਰੇਗਾ?
ਓਏ ਜੇ ਕੋਈ ਹੋਰ ਚੀਜ਼ ਲੈਣ ਲਈ ਮੈਨੂੰ ਜ਼ੋਰ ਪਾਇਆ ਨਾ ਤੇ ਫੇਰ ਮੈਨੂੰ ਗੁੱਸਾ ਆ ਜਾਣਾ ਹੀ ਆ।
ਆਹੋ।
ਅਸੀਂ ਤੈਨੂੰ ਕੀ ਜ਼ੋਰ ਪਾਉਣਾ ਵਾ, ਸਾਨੂੰ ਤੇ ਆਪ ਨੂੰ ਜ਼ੋਰ ਪੈ ਗਿਆ।
ਹਾਂ।
ਤੇ
ਕਾਹਦਾ?
ਤੈਨੂੰ ਕਾਹਦਾ ਜ਼ੋਰ ਪੈ ਗਿਆ ਹੁਣ?
ਵੱਡਿਆ, ਮੈਨੂੰ ਨਾ ਮਾੜਾ ਜਿਹਾ ਮੂਤਾ ਆ ਗਿਆ।
ਹਾਂ ਓਏ ਤੂੰ ਬੰਦਾ ਵਾਂ ਕਿ 9 ਤਰੀਕ? ਤੈਨੂੰ ਮਿੰਟ ਕੁ ਬਾਅਦ ਮੂਤਾ ਆ ਜਾਂਦਾ ਵਾ। ਪਹਿਲਾਂ 15 ਮਿੰਟ ਤੂੰ ਬੱਸ ਲੇਟ ਕਰਾਈ ਆ, ਇੱਥੇ ਹੁਣ ਬਾਜ਼ਾਰ 'ਚ ਤੈਨੂੰ ਮੈਂ ਕਿੱਥੇ ਕਰਾਵਾਂ?
ਆਹੋ।
ਤੁਰਿਆ ਚੁੱਪ ਕਰਕੇ ਘੁੱਟ ਘੁੱਟ ਕੇ,
ਤੇ ਅਸੀਂ ਕੀ ਕਰੀਏ, ਆ ਗਿਆ ਤੇ ਆ ਗਿਆ। ਤੇ ਹੁਣ
ਤੇ ਮੇਰੀ ਜੇਬ 'ਚ ਕਰਦੇ ਹੁਣ ਆ ਗਿਆ ਤੇ।
ਜੇਬ 'ਚ ਹੈਗੀ ਥਾਂ,
ਜੇਬ 'ਚ ਕਰ ਦਿੰਦਾ।
ਓਏ ਮੇਰੇ ਕੋਲ ਕੁੱਟ ਨਾ ਖਾ ਲਈ, ਬੰਦਿਆਂ ਵਾਂਗੂ ਤੁਰਿਆ। ਪਹਿਲਾਂ ਤੇ ਪਾਣੀ ਪੀਣੋਂ ਨਹੀਂ ਹਟਣ ਡਿਆ ਉਹਦੇ।
ਤੇ ਅਸੀਂ ਕੀ ਕਰੀਏ, ਸਾਡਾ ਹੁਣ ਧਿਆਨ ਹੋ ਗਿਆ। ਤੇ
ਹਾਂ।
ਓਏ ਧਿਆਨ ਕਿਸੇ ਚੰਗੇ ਬੰਨੇ ਲਾ, ਇਧਰਲੇ ਬੰਨੇ ਨਾ ਧਿਆਨ ਲਾ।
ਹਾਂ।
ਉਹ ਸਾਡੇ ਕੋਲ ਨਹੀਂ ਧਿਆਨ ਹੋਰ ਪਾਸੇ ਲੱਗਦਾ, ਮੈਨੂੰ ਕਿਸੇ ਕੰਧ ਕੁੰਧ ਨਾ ਲਾ।
ਓਏ ਕਿਉਂ ਤੂੰ ਕੰਧ ਨਾਲ ਲਾ ਕੇ ਕਰਨਾ ਵਾ?
ਕੰਧ ਨਾਲ ਆ।
ਮੂਤਾ
ਓਏ ਆਇਆ ਗਾਂ, ਪੁੱਛਦੇ ਆ ਕਿਸੇ ਨੂੰ।
ਵੇਲਾ ਕਰਾ ਦੇ ਆ, ਵੱਡਾ ਨਹੀਂ ਆ।
ਹਾਂ।
ਓਏ ਆਇਆ ਭਰਾਵਾ, ਕੀ ਕਰਾਣਾ ਤੈਨੂੰ ਮੈਂ? ਆਪਰੇਸ਼ਨ ਨਾ ਕਰਾਣਾ ਤੇਰਾ ਹਸਪਤਾਲੋਂ?
ਹਾਂ।
ਨਾ ਰਹੂਗਾ ਬਾਂਸ ਤੇ ਨਾ ਵੱਜੂਗੀ ਬੌਂਸਰੀ।
ਬਾਂਸਰੀ।
ਤੂੰ ਤੇ ਮੇਰੀ ਜਾਨ ਹੀ ਖਾਲੀ ਸਵੇਰ ਦੀ।
ਹਾਂ।
ਆ ਜਾ ਗਾਂ।
ਤੁਰਿਆ ਵੀ ਨਹੀਂ ਆਣ ਡਿਆ ਏ।
ਓਏ ਆ ਜਾ, ਇਹਨੂੰ ਪੁੱਛਦੇ ਆ। ਭਾਜੀ।
ਹਾਂਜੀ ਹਾਂਜੀ।
ਆਪਾਂ ਅੰਮ੍ਰਿਤਸਰ ਹੀ ਰਹਿੰਦੇ ਆ?
ਹਾਂਜੀ।
ਅੰਮ੍ਰਿਤਸਰ ਖਲੋਤੇ ਤੇ ਅੰਮ੍ਰਿਤਸਰ ਹੀ ਰਹਿਣਾ।
ਹਾਂ।
ਦੱਸੋ ਕੰਮ ਕੀ ਆ?
ਭਾਜੀ, ਇੱਕ ਗੱਲ ਪੁੱਛਣੀ ਸੀ ਤੁਹਾਨੂੰ।
ਛੇਤੀ ਪੁੱਛੋ, ਟਾਈਮ ਨਹੀਂ ਹੈਗਾ ਇੰਨਾ।
ਆਪਾਂ ਨਾ ਪਿਸ਼ਾਬ ਜਿਹਾ ਕਰਨਾ ਹੈ।
ਇੱਥੇ ਕਿਤੇ ਕਰ ਲੋਗੇ, ਮੈਂ ਸੀਟੀਆਂ ਮਾਰ ਕੇ ਕਰਾਣਾ ਵਾ।
ਆਪਣੇ ਕੋਲ ਨਹੀਂ ਹੈਗੀ ਜਗ੍ਹਾ ਕੋਈ?
ਨਹੀਂ ਨਹੀਂ, ਆਪਣੇ ਕੋਲ ਨਹੀਂ ਹੈਗੀ ਜਗ੍ਹਾ, ਇੱਥੇ ਹੀ ਕਰ ਲੋ ਕਿਤੋਂ।
ਭਰਾਵਾ, ਗੱਲੀ ਲੱਗਿਆ ਇੱਧਰ ਮਾਲ ਵੇਖ ਚੁੱਕ।
ਉਹ ਚਲੋ ਚਲੋ, ਕਮੇਟੀ ਵਾਲੇ ਆ ਗਏ।
ਇਹ ਕੀ ਹੋਇਆ? ਅੱਛਾ, ਉਹ ਕਮੇਟੀ ਵਾਲਿਆਂ ਦਾ ਚੱਕਰ।
ਵੱਡਿਆ, ਇੰਨਾ ਡਰ ਕਮੇਟੀ ਵਾਲਿਆਂ ਦਾ ਓਏ।
ਓਏ ਹੁਣ ਤੂੰ ਜੇ ਮੂਤਾ ਮਾਤਾ ਕੀਤਾ ਨਾ ਤੇ ਤੈਨੂੰ ਵੀ ਕਮੇਟੀ ਵਾਲਿਆਂ ਨੂੰ ਚੁਕਾ ਦੇਣਾ ਮੈਂ।
ਉਹ ਕਰਾ ਦੇਣਗੇ?
ਕਰਾ ਨਹੀਂ ਦੇਣਗੇ, ਕਢਾ ਜ਼ਰੂਰ ਦੇਣਗੇ।
ਕਢਾ ਦੇਣਗੇ।
ਜਿੱਦਾਂ ਇਹਨਾਂ ਦਾ ਕਢਾਇਆ ਵਾ।
ਓਏ ਆਇਆ, ਤੂੰ ਨਾ ਦੰਦ ਕੱਢ।
ਆਹੋ।
ਉਹ ਵੱਡਿਆ, ਤੂੰ ਕੀ ਮੈਨੂੰ ਘੁੰਮਣ ਘੇਰੀਆਂ ਆਈਆਂ ਦਵਾਈ ਆਣ ਡਿਆ ਵਾ? ਸਾਰਾ ਬਾਜ਼ਾਰ ਫਿਰ ਲਿਆ ਵਾ, ਕੋਈ ਨਹੀਂ ਦੱਸਣ ਡਿਆ।
ਓਏ ਇਹਨਾਂ ਏਦਾਂ ਨਹੀਂ ਦੱਸਣਾ ਨਿੱਕਿਆ, ਮੇਰੇ ਦਿਮਾਗ 'ਚ ਇੱਕ ਸਕੀਮ ਆਈ ਓ।
ਹਾਂ, ਕਿਹੜੀ?
ਓਏ ਆਪਾਂ ਇਹਨਾਂ ਨੂੰ ਕਹੀਏ ਵੀ ਅਸੀਂ ਤੁਹਾਡੇ ਕੋਲ ਸਮਾਨ ਲੈਣਾ ਵਾ ਤੇ ਸਾਨੂੰ ਬਾਥਰੂਮ ਕਰਾ ਦਿਓ, ਫੇਰ ਕਰਾ ਦੇਣਾ ਇਹਨਾਂ ਨੇ।
ਚੱਲ।
ਆਇਆ। ਇਹ ਸਤਿ ਸ੍ਰੀ ਅਕਾਲ ਭਾਊ ਜੀ।
ਇਹ ਕਿਹੜੇ ਦਫ਼ਤਰ 'ਚ ਵੜ ਗਏ?
ਦੱਸੋ।
ਭਾਜੀ, ਇੱਥੇ ਆਪਣੇ ਕੋਈ ਪਿਸ਼ਾਬ ਵਾਲੀ ਜਗ੍ਹਾ ਹੈਗੀ ਆ?
ਆਹ ਵਾਲੀ ਜਗ੍ਹਾ ਇੱਥੇ ਕਿੱਥੇ ਲੱਭਣ ਡੇ ਜੇ? ਬਾਹਰ ਜਾ ਕੇ ਵੇਖੋ ਕਿਤੇ।
ਆਹੋ।
ਤੇ ਭਾਜੀ, ਆਪਾਂ ਜੇ ਸਮਾਨ ਸਮੂਨ ਲੈ ਲਈਏ ਤੁਹਾਡੇ ਕੋਲੋਂ ਤੇ ਫੇਰ ਕਰਾ ਦੋਗੇ?
ਹਾਂ ਬਈ।
ਕੋਈ ਨਹੀਂ, ਗੱਲ ਆ ਗੱਲ।
ਹਾਂਜੀ, ਦੱਸੋ, ਹੁਕਮ ਕਰੋ।
ਵੈਸੇ ਕੀ ਕੀ ਹੁੰਦਾ ਆਪਣੇ ਕੋਲ?
ਆਪਣੇ ਕੋਲ ਵੀਰ ਜੀ ਲੈਪਟਾਪ ਹੁੰਦੇ ਆ।
ਹਾਂ।
ਉਹ ਚਲੋ ਫੇਰ ਇਦਾਂ ਕਰੋ, 20 ਕੁ ਦਾ ਲੈਪਟਾਪ ਦੇ ਦਿਓ।
20 ਕੁ ਦਾ ਮਾਮਾ ਗਜਕ ਲੈਣ ਆਇਆ ਇੱਥੇ, 60,000 ਤੋਂ ਤੇ ਸ਼ੁਰੂ ਹੀ ਹੁੰਦੇ ਆ।
ਵੱਡਿਆ, 60,000 ਦਾ ਤੇ ਆਪਾਂ ਕੋਠਾ ਪਾ ਲੈਣਾ ਵਾ।
ਆਹ।
ਭਾਜੀ, ਕੋਈ ਪੰਜਾਂ ਦਸਾਂ ਵਾਲੀ ਚੀਜ਼ ਨਹੀਂ ਰੱਖੀ?
ਪੰਜਾਂ ਦਸਾਂ ਵਾਲੀ ਕਰਿਆਨੇ ਦੁਕਾਨ ਤੇ ਆਏ, ਨਿਕਲ ਜਾਓ ਬਹਿ ਬਹਿ ਕੇ ਇੱਥੋਂ।
ਦੁੱਕੀਓ।
ਚੱਲ ਆਇਆ ਫੇਰ।
ਡੰਡੀ ਪੈ ਡੰਡੀ।
ਇੱਥੇ ਰੋਕਦੇ ਵੀਰ।
ਆਹ ਕਿਹੜਾ ਭਾਊ ਆ?
ਬਹੁਤ ਬਹੁਤ ਧੰਨਵਾਦ।
ਹੋਰ ਲਾ ਸਕੀਮਾਂ, ਉਹ ਤੇਰੀਆਂ ਤੇ ਸਕੀਮਾਂ ਵੀ 60-60 ਹਜ਼ਾਰ ਚ ਪੈਣ ਡਈਆਂ ਵਾ।
ਭਰਾਵਾ, ਮੈਂ ਕੀ ਕਰਾਂ, ਮਰ ਜਾ ਫਿਰ?
ਆਹੋ।
ਤੇਰੇ ਸਾਰੇ ਸਿਆਪੇ ਕਰਦਾ ਫਿਰਨਿਆ, ਕਦੀ ਕਿਸੇ ਨੂੰ ਪੁੱਛ, ਕਦੀ ਕਿਸੇ ਨੂੰ ਪੁੱਛ, ਸਿੱਧੇ ਮੂੰਹ ਕੋਈ ਕੋਣ ਨਹੀਂ ਡਿਆ।
ਸਹੀ ਗੱਲ ਹੈ।
ਕਿਹਾ ਸੀ ਪਿੰਡ ਚੱਲ ਜੀਏ।
ਤੇ ਪਿੰਡ ਨਹੀਂ ਨਾ ਜਾਇਆ ਜਾਣਾ।
ਤੇ ਕੋਈ ਨਹੀਂ, ਫੇਰ ਇੱਥੇ ਮਾਰ ਤਰਲੇ ਲੋਕਾਂ ਨੇ।
ਆਹ।
ਭਰਾਵਾ, ਛੇਤੀ ਕਰ, ਮੇਰਾ ਟਾਈਮ ਥੋੜਾ ਰਹਿੰਦਾ ਜਾਣ ਡਿਆ।
ਹਾਂ, ਤੂੰ ਤੇ ਮਰ ਚੱਲਿਆ ਵਾ ਵੀ ਟਾਈਮ ਥੋੜਾ ਵਾ ਤੇਰੇ ਕੋਲ।
reaction ਜਾ।
ਮਿੰਟ ਕੇ ਕੀ ਹੋ ਚੱਲਿਆ ਵਾ? ਓਏ ਨਿੱਕਿਆ।
ਹਾਂ।
ਓਏ ਆਹ ਵੇਖ, ਕਸਲੇਰਾ ਜਿਹਾ ਆਉਣ ਡਿਆ।
ਸਲੇਰਾ।
ਇਹਨੂੰ ਕਰੀਏ ਕਾਬੂ।
ਸਹੀ ਗੱਲ ਮੈਨੂੰ ਲੱਗਣ ਵੀ ਫੁਕਰਾ ਜਿਹਾ ਡਿਆ ਵਾ।
ਪੰਪ ਪੰਪ ਚਾੜੀਏ ਜਰਾ।
ਆ ਇਹਨੂੰ ਪੁੱਛ ਦਿੰਦੇ ਆ।
ਉਹ ਭਾਵੇਂ ਤੁਹਾਨੂੰ ਪੰਪ ਚਾੜ ਜੇ।
ਕੀ ਹਾਲ ਨੇ ਭਾਊ ਜੀ?
ਭਾਊ ਜੀ।
ਵਧੀਆ ਜੀ।
ਭਾਊ, ਕਿਤੇ ਵੇਖਿਆ ਵੇਖਿਆ ਲੱਗਣ ਡਿਆ ਯਾਰ।
ਹਾਂ।
ਕਿਹੜਾ ਨਗਰ ਆ ਆਪਣਾ?
ਓਏ ਆਪਣਾ ਬੰਡਾਲਾ।
ਬੰਡਾਲਾ।
ਵੇਖਿਆ ਵੱਡਿਆ, ਤੇਰੇ ਮੈਂ ਕਿਹਾ ਸੀ ਨਾ ਵੀਰ ਕਿਤੇ ਵੇਖਿਆ ਵੇਖਿਆ ਲੱਗਣ ਡਿਆ। ਸੁੱਟ ਹੱਥ ਆਪਣੇ ਭਰਾ ਏ ਤੇ।
ਲੈ ਵੀ, ਪਰ ਯਾਰ ਮੈਂ ਤੁਹਾਨੂੰ ਨਹੀਂ ਵੇਖਿਆ।
ਗੁਰੂਆ, ਅਸੀਂ ਕਿਹੜਾ ਟੈਲੀਵਿਜ਼ਨ ਚ ਆਉਣਾ ਜਿਹੜਾ ਤੂੰ ਸਾਨੂੰ ਵੇਖਣਾ। ਉਹ ਜਦੋਂ ਭਰਾ ਹੀ ਹੋ ਗਏ ਨਾ, ਫਿਰ ਕਾਹਦੀ ਗੱਲ ਆ?
ਛੱਡ ਇਹਨਾਂ ਗੱਲਾਂ ਨੂੰ। ਆ ਵੇਖ ਲੈ ਨਿੱਕਿਆ, ਰੱਬ ਦੀਆਂ ਕਰਨੀਆਂ ਓਏ, ਪਤਾ ਨਹੀਂ ਕਦੋਂ ਕਿੱਥੇ ਮਿਲ ਪੈਣਾ ਹੈ ਭਰਾਵਾਂ ਨੇ।
ਹਾਂ, ਇਹ ਤਾਂ ਜੋੜੀ ਸੰਜੋਗਾਂ ਦੀ ਗੱਲ ਹੁੰਦੀ ਆ ਕਿ ਵੱਡਿਆ।
ਬਿਲਕੁਲ ਕੇ।
ਉਹ ਗੱਲਾਂ ਛੱਡੋ, ਤੁਸੀਂ ਇਹ ਦੱਸੋ ਕਿੱਧਰ ਘੁੰਮਣ ਡਏ ਜੇ?
ਆਹੋ।
ਓਏ ਆਏ ਤੇ ਯਾਰ ਇੱਧਰ ਹੀ ਹਾਂ, ਪਰ ਇੱਕ ਮਸਲਾ ਜਿਹਾ ਬਣ ਗਿਆ ਭਾਊ।
ਉਹ ਸਾਰੇ ਮਸਲੇ ਹੱਲ ਕਰ ਦਿਆਂਗੇ।
ਓਏ ਯਾਰ, ਗੱਲ ਤੇ ਸ਼ਰਮ ਜੀ ਵਾਲੀ, ਤੈਨੂੰ ਕੀ ਦਸੀਏ।
ਉਹ ਗੁਰੂਆ, ਜਦੋਂ ਭਰਾ ਹੀ ਬਣ ਗਏ ਫਿਰ ਸ਼ਰਮਾ ਕਾਹਦੀਆਂ? ਖੁੱਲ ਕੇ ਦੱਸੋ।
ਉਹ ਗੱਲ ਇਹ ਹੀ ਭਰਾਵਾ, ਸਮਾਨ ਜਿਹਾ ਲੈਣ ਆਏ ਆ ਤੇ ਇਹਨੂੰ ਨਿੱਕੇ ਨੂੰ ਪਿਸ਼ਾਬ ਆ ਗਿਆ ਈ।
ਮੂੰਹ ਤੋਂ ਹੀ ਲੱਗਣ ਡਿਆ ਕਿ ਜਿੱਦਾਂ ਇਹਨੂੰ ਕੁਝ ਆਇਆ।
ਭਰਾ ਹੱਲ ਕਰ, ਮਖੌਲ ਜੇ ਨਾ ਕਰ।
ਉਹ ਟੈਨਸ਼ਨ ਨਾ ਲਓ, ਅੰਮ੍ਰਿਤਸਰ ਦਾ ਕੋਨਾ ਕੋਨਾ ਜਾਣਦਾ ਤੁਹਾਡਾ ਭਰਾ।
ਛੇਤੀ ਕਰਾ ਉਹਨੂੰ।
ਉਹ ਫਿਕਰ ਨਾ ਕਰੋ, ਹੈਗਾ ਆਪਣਾ ਇੱਥੇ ਇੱਕ ਕੈਫੇ, ਕੈਫੇ 'ਚ ਕਰਾਉਨੇ ਆ। ਉਹ ਬੱਸ ਮੈਂ ਗਿਆ ਤੇ ਆਇਆ ਕੇ।
ਆ ਜਾ, ਆ ਜਾ, ਚੱਲ ਫਿਰ।
ਆ ਵੱਡਿਆ, ਕੈਫੇ ਕੀ ਹੁੰਦਾ ਵਾ?
ਉਹ ਮੈਨੂੰ ਕੀ ਪਤਾ, ਕੋਈ ਡੱਬਾ ਡੁੱਬਾ ਹੁੰਦਾ ਹੋਣਾ, ਹੋਰ ਕੈਫੇ ਕੀ ਹੋਣਾ ਵਾ?
ਨਹੀਂ ਨਹੀਂ, ਡੱਬਾ ਡੁੱਬਾ ਨਹੀਂ ਹੋਣਾ। ਆ ਵੇ ਕੈਫੇ ਕਹਿੰਦੇ ਆ, ਕਿੱਡਾ ਮੂੰਹ ਭਰ ਜਾਂਦਾ ਵਾ।
ਹਾਂ, ਕੈ
ਤਾਂ ਭਰਾਵਾ ਤੇਰੇ ਪੱਜ ਮੈਂ ਵੀ ਵੇਖ ਲੂੰਗਾ ਅੱਜ ਕਿਹੜੀ ਸਰਕਾਰ ਨੂੰ ਕਹਿੰਦੇ ਕੈਫੇ।
ਹਾਂ, ਵੇਲਾ ਵੱਡਿਆ, ਕਿਸਮਤ ਦੀਆਂ ਗੱਲਾਂ ਹੁੰਦੀਆਂ। ਤੂੰ ਹੁਣੇ ਗਾਲਾਂ ਦਿੰਦਾ ਆਉਣ ਡਿਆ ਕਿ ਤੇਰਾ ਹੀ ਸਿਆਪਾ ਕਰਦਾ ਫਿਰਨ ਡਿਆ ਵਾ। ਅੱਜ ਫਿਰ ਕੈਫੇ 'ਚ ਹੀ ਚੱਲੂਗਾ।
ਆਏ।
ਉਹ ਮਨਾ ਹਵਾ ਤੇ ਛਕ ਬੈਠਾ ਵਾਂ, ਹੁਣ ਇਹਨਾਂ ਨੂੰ ਕਿਹੜੇ ਕੈਫੇ 'ਚ ਕਰਾਉਣਾ?
ਆਹੋ।
ਉਧਰ ਲੈ ਜਾਂਦੇ ਆ, ਦੇਸੀ ਜੇ ਬੰਦੇ ਆ, ਇਹਨਾਂ ਨੂੰ ਕੀ ਪਤਾ ਲੱਗਣਾ ਵਾ। ਚੱਲ ਕੋਈ ਨਹੀਂ, ਮਾਰ ਦਿੰਨੇ ਆ ਝੂਠ।
ਆਹੋ।
ਏ ਵੱਡਿਆ।
ਓਏ ਹੌਸਲਾ ਰੱਖ, ਆ ਜਾਂਦਾ ਵਾ।
ਆ ਜਾਂਦਾ, ਆ ਜਾਂਦਾ, ਆ ਗਿਆ ਈ।
ਉਹ ਭਾਊ, ਖਾਲੀ ਹੱਥੀਂ ਕੈਫੇ ਕਿੱਥੇ ਈ?
ਉਹ ਭਾਊ, ਕੈਫੇ ਤੇ ਅੱਜ ਬੰਦ ਆ।
ਹਾਏ, ਤੇ ਹੁਣ ਮੈਂ ਕਿੱਥੇ ਕਰੂੰਗਾ?
ਉਹ ਕੋਈ ਨਾ, ਕਰਾ ਦਿੰਨੇ ਆ ਤੈਨੂੰ ਵੀ। ਓਏ ਅੰਮ੍ਰਿਤਸਰ ਦਾ ਕੋਨਾ ਕੋਨਾ ਜਾਣਦਾ ਤੁਹਾਡਾ ਭਰਾ।
ਤੇ ਫਿਰ ਕਰਾ ਵੀ।
ਓਏ ਆ ਜਾਓ ਮੇਰੇ ਮਗਰ, ਕਰਾਉਣਾ ਵਾ। ਉਹ ਭਾ, ਉਹ ਬੰਦਾ ਦਿਖਣਾ ਤੁਹਾਨੂੰ ਚਿੱਟੇ ਪਜਾਮੇ ਕੁੜਤੇ ਵਾਲਾ? ਉਹਨੂੰ ਪੁੱਛੋ, ਉਹਨੇ ਕਰਾ ਜਾਣਾ ਤੁਹਾਡਾ ਕੰਮ।
ਕਿਉਂ, ਉਹਨੂੰ ਕਿਉਂ ਪੁੱਛੀਏ?
ਓਏ ਉਹਦੀ ਇੱਥੇ ਦੁਕਾਨ ਆ, ਦੁਕਾਨ ਤੇ ਉਹਨੇ ਕਰਾ ਦੇਣਾ ਵਾ।
ਤੇ ਭਰਾਵਾ ਤੂੰ ਹੀ ਪੁੱਛ ਲੈ, ਤੇਰੀ ਕਿਹੜਾ ਜ਼ਬਾਨ ਸੌਂਦੀ ਆ।
ਉਹ ਗੁਰੂਆ, ਮੈਂ ਤੇ ਤੈਨੂੰ ਕੱਲ ਪੁੱਛਿਆ ਸੀ।
ਉਹ ਕੈਫੇ ਕੱਲ ਵੀ ਬੰਦ ਸੀ।
ਉਹ ਗੱਲਾਂ ਹੀ ਕਰੀ ਜਾਓਗੇ ਕਿ ਪੁੱਛੋਗੇ ਵੀ? ਇਹ ਨਾ ਹੋਵੇ ਕਿਸੇ ਬੰਨੇ ਨਿਕਲ ਜੇ। ਜਾਓ ਪੁੱਛ ਕੇ ਆਓ, ਮੈਂ ਇੱਥੇ ਖਲੋਤਾ ਵਾਂ।
ਚੱਲ ਆ।
ਜਾਓ ਜਾਓ ਛੇਤੀ।
ਵੱਡਿਆ, ਤੂੰ ਨਾ ਪੁੱਛੀ, ਤੂੰ ਤਾਂ ਜਿੰਨੂੰ ਪੁੱਛਣ ਡਿਆ ਨਾ ਹੋ ਜਾਂਦੀ ਆ। ਐਤਕੀ ਮੈਂ ਪੁੱਛੂੰਗਾ।
ਆਹੋ।
ਤੂੰ ਹੀ ਪੁੱਛ ਲੈ ਭਰਾਵਾ।
ਆਪ ਪੁੱਛ ਕੇ ਵੇਖ ਲਾ।
ਆਪਾਂ ਰਹਿੰਦੇ ਜਿਹੜੇ ਕੰਮ ਸਾਰੇ ਅੱਜ ਕਰਾ ਦੇਣੇ।
ਭਾਜੀ, ਦੁਕਾਨ ਹੈਗੀ ਤੁਹਾਡੀ?
ਓਏ ਆਹੋ ਹੈਗੀ ਆ, ਕੀ ਲੈਣਾ ਵਾ?
ਭਾਜੀ, ਲੈਣਾ ਤੇ ਕੁੱਖ ਨਹੀਂ ਆ, ਤੁਹਾਡੀ ਦੁਕਾਨ ਤੇ ਨਾ ਮੂਤ ਜਿਹਾ ਕਰਨਾ ਹੈ।
ਉਹ ਆਹ ਕਿਹੜੀ ਗੱਲ?
ਜਿਹਾ ਕਰਨਾ? ਪ੍ਰਧਾਨ ਜੀ ਕੀ ਕਹਿੰਦਾ?
ਮਤਲਬ ਤੇਰਾ ਓਏ?
ਮਤਲਬ ਤੇ ਭਾਜੀ ਕੁੱਖ ਨਹੀਂ ਆ, ਬਸ ਦੁਕਾਨ ਤੇ ਪਿਸ਼ਾਬ ਜਿਹਾ ਕਰਨਾ ਸੀ।
ਤੂੰ ਕੌਣ ਹੋਵੇ ਮੇਰੀ ਦੁਕਾਨ ਤੇ ਪਿਸ਼ਾਬ ਕਰਨ ਵਾਲਾ?
ਤੈਨੂੰ ਪਤਾ ਨਹੀਂ ਏਰੀਆ ਦੇ ਪ੍ਰਧਾਨ ਹੈ।
ਉਹ ਤੇਰੀ ਹਿੰਮਤ ਕਿੱਦਾਂ ਪਈ ਓਏ ਇੰਨੀ ਗੱਲ ਕਹਿਣ ਦੀ?
ਫੜ ਲੈ ਗੁੱਟ।
ਭਾਜੀ, ਕੀ ਗੱਲ ਹੋ ਗਈ ਆ? ਮੁੰਡੇ ਨੂੰ ਕਿਹੜੀ ਗੱਲੋਂ ਫੜ ਲਿਆ ਜੇ?
ਓਏ ਇਹਨੂੰ ਕੂਣ ਕਾਣ ਦੀ ਅਕਲ ਸਿਖਾਓ।
ਓਏ ਕੀ ਕਿਹਾ ਈ ਆ ਭਾਜੀ ਉਹਨਾਂ ਨੂੰ?
ਹਾਂ।
ਮੈਂ ਤੇ ਕੁੱਖ ਨਹੀਂ ਕਿਹਾ, ਬਸ ਇਹੋ ਗੱਲ ਹੀ ਕਹੀ ਕਿ ਭਾਜੀ ਤੁਹਾਡੀ ਦੁਕਾਨ 'ਚ ਪਿਸ਼ਾਬ ਜਿਹਾ ਕਰਨਾ ਵਾ।
ਆ ਵੇਖੋ, ਹੈ ਇਹਨੂੰ ਕਿਤੇ ਬੋਲਣ ਦੀ ਤਮੀਜ਼ ਮਾਸਾ ਵੀ?
ਓਏ ਕਿੱਥੇ ਆ ਤੇਰੀ ਤਮੀਜ਼?
ਲੈ ਹੁਣ ਪਿਸ਼ਾਬ ਨੂੰ ਪਿਸ਼ਾਬ ਹੀ ਕਹੂੰ, ਸ਼ਬਾਬ ਥੋੜਾ ਕਹੂੰਗਾ।
ਸਹੀ ਗੱਲ।
ਭਾਜੀ ਗੱਲ ਤੇ ਇਹਦੀ ਵੀ ਠੀਕ ਆ। ਉਹ ਮੈਨੂੰ ਸਮਝ ਨਹੀਂ ਆਉਂਦੀ, ਲੋਕੀ ਇਹਨੂੰ ਇੰਨਾ ਗਲਤ ਕਿਉਂ ਸਮਝਦੇ ਆ?
ਉਹ ਜਿੰਨੂੰ ਪੁੱਛੀਦਾ ਅੱਗਿਓਂ ਵੱਢ ਖਾਣ ਨੂੰ ਪੈਂਦਾ। ਉਹ ਇਹਦੇ ਕੁਦਰਤੀ ਪ੍ਰਕਿਰਿਆ ਵਾ, ਜਿੰਨਾ ਪਾਣੀ ਸਰੀਰ ਨੂੰ ਚਾਹੀਦਾ ਓਨਾ ਉਹਨੇ ਲੈਣਾ, ਉਹ ਵਾਧੂ ਬਾਹਰ ਹੀ ਕੱਢਣਾ ਵਾ।
ਬਿਲਕੁਲ।
ਵੈਸੇ ਤੁਸੀਂ ਭਾਜੀ ਕਦੀ ਪਾਣੀ ਪਿਆ ਕਿਸੇ ਨੂੰ?
ਓਏ ਆਹੋ ਪਿਆਇਆ ਵਾ, ਪਾਣੀ ਪਿਆਉਂਦਾ ਤੇ ਪੁੰਨ ਹੁੰਦਾ ਵਾ।
ਭਾਜੀ ਫਿਰ ਪਾਣੀ ਕਢਾਉਣ ਦਾ ਵੀ ਤੇ ਥੋੜਾ ਬਹੁਤਾ ਪੁੰਨ ਲੱਗਦਾ ਹੀ ਹੋਣਾ ਵਾ।
ਲੱਗਦਾ ਹੋਊਗਾ।
ਭਾਜੀ ਕਢਾ ਦਿਓ ਫਿਰ ਪਾਣੀ।
ਉਹ ਲੱਗਦਾ ਇਹਨਾਂ ਨੇ ਇਦਾਂ ਨਹੀਂ ਬੰਦੇ ਬਣਨਾ। ਮਾਰੋ ਆਵਾਜ਼ ਸ਼ਰਮੇ ਨੂੰ।
ਉਹ ਭਾਜੀ ਰਹਿਣ ਦੋ ਸ਼ਰਮੇ ਹੋਣਾ ਨੂੰ, ਸਾਨੂੰ ਤੇ ਪਹਿਲਾਂ ਹੀ ਬੜੀ ਸ਼ਰਮ ਆਉਣ ਡਈ ਆ।
ਹਾਂ।
ਉਹ ਬਾਕੀ ਮੁੰਡੇ ਦੇ ਕਹਿਣ ਦਾ ਮਤਲਬ ਇਹ ਸੀ ਕਿ ਤੁਸੀਂ ਕਦੀ ਪਾਣੀ ਦੀ ਸੇਵਾ ਕੀਤੀ ਆ?
ਤੇ ਹੋਰ ਉਦਾਂ ਹੀ ਤੁਰੇ ਫਿਰਨ ਡਏ ਆ।
ਹੂੰ
ਹਰ ਸਾਲ ਮਾਰਕੀਟ ਦੇ ਵਿੱਚ ਛਬੀਲ ਲਾਈਦੀ ਆ, ਲੋਕਾਂ ਨੂੰ ਰੋਕ ਰੋਕ ਕੇ ਪਾਣੀ ਪਿਆਈਦਾ ਵਾ, ਨਾਲੇ ਲੰਗਰ ਦੀ ਸੇਵਾ ਕਰੀਦੀ ਆ।
ਹੂੰ ਬਹੁਤ ਵਧੀਆ ਗੱਲ।
ਭਾਜੀ ਤੁਸੀਂ ਤੇ ਸੇਵਾ ਖੱਟ ਲਈ ਪਾਣੀ ਪਿਆ ਕੇ, ਤੇ ਜੇ ਅੱਗੇ ਜਾ ਕੇ ਤੁਹਾਡੀ ਸੇਵਾ ਨੇ ਉਹਨੂੰ ਜ਼ੋਰ ਪਾਤਾ ਤੇ ਉਹ ਤੇ ਫੜਿਆ ਗਿਆ ਨਾ ਜੱਬ ਨੂੰ।
ਹੂੰ ਹੂੰ ਹਾਂ
ਆਹੋ।
ਓਏ ਤੁਸੀਂ ਮੈਨੂੰ ਕੀ ਯੱਬ ਨੂੰ ਫੜਿਆ ਹੋ ਯਾਰ, ਦਫਾ ਹੋ।
ਉਹ ਭਾਜੀ ਕੀ ਗੱਲ ਹੋ ਗਈ ਆ?
ਓਏ ਹੋਣਾ ਕੀ ਆ ਯਾਰ,
ਉਹ ਭਾਜੀ ਵਾਸ਼ਰੂਮ ਕਰਨਾ ਸੀ।
ਆਹ ਹੁੰਦੇ ਮੈਨਰ, ਆਹ ਹੁੰਦੀ ਆ ਤਮੀਜ਼।
ਹਾਂ
ਭਾਜੀ ਗੱਲ ਦਾ ਮਤਲਬ ਤੇ ਇੱਕੋ ਹੀ ਆ ਨਾ, ਉਹਨੇ ਅੰਗਰੇਜ਼ੀ 'ਚ ਪੁੱਛ ਲਿਆ ਵਾ ਤੇ ਅਸੀਂ ਪੰਜਾਬੀ 'ਚ, ਇਹ ਤੇ ਫਿਰ ਉਹ ਗੱਲ ਹੋ ਗਈ ਨਾ।
ਹੂੰ
ਕਿਹੜੀ ਗੱਲ ਹੋ ਗਈ?
ਭਾਜੀ ਵੀ ਪੰਜਾਬ 'ਚ ਵੀ ਅੰਗਰੇਜ਼ਾਂ ਦਾ ਕਬਜ਼ਾ ਹੋ ਗਿਆ ਫਿਰ।
ਹਾਂ,
ਵੱਡਿਆ ਅੰਗਰੇਜ਼ਾਂ ਦਾ ਨਹੀਂ, ਅੰਗਰੇਜ਼ੀ ਦਾ ਕਬਜ਼ਾ ਹੋ ਗਿਆ।
ਆਹ ਗੱਲ ਸਹੀ ਹੈ।
ਬਾਕੀ ਭਾਜੀ ਸਾਨੂੰ ਨਾ ਤੁਹਾਡੇ ਕੋਲ ਇਸੇ ਵੀਰ ਨੇ ਘੱਲਿਆ ਸੀ।
ਆਹੋ।
ਹਾਂ
ਉਹ ਤੂੰ ਭੇਜਿਆ ਸੀ ਇਹਨਾਂ ਨੂੰ ਮੇਰੇ ਕੋਲ?
ਹਾਂਜੀ ਹਾਂਜੀ।
ਮੈਂ ਤੇ ਤੈਨੂੰ ਬੰਦਾ ਹੀ ਬੜਾ ਚੰਗਾ ਸਮਝਦਾ।
ਹਾਂ,
ਓ ਯਾਰ ਤਿੱਤਰ ਹੋ ਜਾ, ਚੱਲ।
ਉਹਨੂੰ ਫਸਾਤਾ ਏ।
ਪ੍ਰਧਾਨ ਜੀ, ਇਹ ਕਿਹੋ ਜਿਹੇ ਬੰਦੇ ਸੀ ਦੇਸੀ ਜੇ?
ਕੋਈ ਨਹੀਂ, ਇਹਨਾਂ ਨੂੰ ਮੈਂ ਕਰਾਉਣਾ ਵਾ ਪਿਸ਼ਾਬ।
ਅੱਛਾ,
ਭਲਵਾਨਾ, ਮੈਂ ਵੀ ਬੰਦੇ ਦਾ ਪੁੱਤ ਨਹੀਂ ਜੇ ਮੈਂ ਇਹਨਾਂ ਦਾ ਅੱਜ ਵਿੱਚੇ ਨਾ ਕਢਾਇਆ ਜੇ। ਅੱਜ ਮੈਂ ਇਹਨਾਂ ਦੇ ਮਗਰ ਮਗਰੀਆਂ ਆ ਚਲੀਏ।
ਚਲੋ।
ਕਰੂ ਪਿੱਛਾ।
ਓਏ ਭਰਾਵਾ ਕੁਛ ਕਹਿ ਤੇ ਸਹੀ ਉਹਨੂੰ।
ਉਹ ਭਰਾਵਾ ਚੰਗੇ ਬੰਦੇ ਆ ਤੁਸੀਂ। ਉਹ ਗੁਰੂਓ ਤੁਸੀਂ ਤੇ ਮੇਰਾ ਕੰਮ ਹੀ ਖਰਾਬ ਕਰਤਾ। ਕੀ ਕਿਹਾ ਸੀ ਪ੍ਰਧਾਨ ਸਾਹਿਬ ਨੂੰ?
ਓਏ ਅਸੀਂ ਜੋ ਮਰਜ਼ੀ ਕਿਹਾ ਹੋਵੇ ਪ੍ਰਧਾਨ ਨੂੰ, ਤੂੰ ਪੁੱਛ ਕੇ ਪਹਿਲੇ ਲੈਣੇ ਆ, ਚੱਲ ਇਥੋਂ ਡੰਡੀ ਹੋ।
ਆਹੋ,
ਉਹ ਡੰਡੀ ਕਿੱਧਰ? ਉਹ ਮੈਂ ਵੀ ਹੁਣ ਤੁਹਾਡੇ ਨਾਲ ਹੀ ਆ ਕੇ।
ਕਿਉਂ?
ਕੀ ਮਤਲਬ ਆ ਉਹ ਤੇਰਾ?
ਉਹ ਭਰਾਵਾ ਮੈਂ ਵੀ ਇੱਥੇ ਪਿਸ਼ਾਬ ਕਰਨ ਆਇਆ ਹਾਂ ਤੇ ਅੱਗਿਓਂ ਮੈਨੂੰ ਤੁਸੀਂ ਮਿਲ ਪਏ।
ਅੱਛਾ, ਹਾਂ,
ਉਹ ਮੈਂ ਕਿਹਾ ਚਲੋ ਸਾਥ ਹੀ ਸਹੀ ਕੇ।
ਉਹ ਸਾਥ ਨੂੰ ਮਾਮਾ ਹੀ ਯਾਤਰਾ ਤੇ ਚੱਲੇ ਆ ਜਿਹੜੇ ਸਾਥ ਲੱਭਦਾ ਫਿਰਦਾ ਵਾ।
ਓਏ ਭਰਾਵਾ ਕੋਈ ਜਗ੍ਹਾ ਹੈਗੀ ਨਾ ਤੇ ਦੱਸ, ਨਹੀਂ ਤੇ ਫੁਰਲ ਹੋ ਜਾ ਇਥੋਂ।
ਆਹੋ।
ਹਾਂ।
ਅੰਮ੍ਰਿਤਸਰ ਦਾ ਤੇ ਕੋਨਾ ਕੋਨਾ ਜਾਣਦੇ ਆ।
ਹੁਣ ਵਾਹ ਡਾਇਲੋਗ
ਆਜੋ।
ਜਾਣਦਾ ਤੂੰ ਕੋਨਾ ਕੋਨਾ।
20 ਵਾਰੀ ਦਾ ਡਾਇਲੋਗ ਬੋਲਤਾ ਵਾ।
ਓ ਭਰਾਵਾ ਦੱਸ ਕੋਈ ਟਿਕਾਣਾ। ਉਹ ਤੂੰ ਤੇ ਅੰਮ੍ਰਿਤਸਰ ਦਾ ਕੋਨਾ ਕੋਨਾ ਫਿਰਿਆ ਵਾ।
ਹਾਂ, ਆਹੋ।
ਓਏ ਮੈਨੂੰ ਲੱਗਦਾ ਕੋਨਿਆਂ ਤੇ ਫਿਰਦਾ ਰਿਹਾ, ਇਹਨੇ ਸ਼ਹਿਰ ਜਾਣ ਕੇ ਤੇ ਵੇਖਿਆ ਹੀ ਨਹੀਂ।
ਹਾਂ
ਉਹ ਵੱਡਿਆ ਬੰਦਾ ਕਦੀ ਕਦੀ ਪੰਪ ਚ ਆ ਹੀ ਜਾਂਦਾ। ਉਹ ਨਾਲੇ ਤੁਸੀਂ ਪੰਪ ਹੀ ਏਦਾਂ ਭਰਿਆ ਕਿ ਮੈਂ ਵੀ ਕੀ ਕਰਦਾ। ਉਹ ਵੱਡਿਆ ਕੁਝ ਕਰ, ਮੇਰਾ ਤੇ ਆਵੜਾ ਮੰਦਾ ਹਾਲ ਹੋ ਗਿਆ ਹੋਣਾ।
ਤੂੰ ਕੀ ਵੱਡਿਆ ਵੱਡਿਆ ਲਾਈ ਆ ਓਏ? ਉਹ ਕਿੰਨਾ ਕੁ ਵੱਡਾ ਮੈਂ ਤੈਨੂੰ ਜਿਹੜਾ ਪੂਰਾ ਨਹੀਂ ਆਉਣ ਡਿਆ ਤੇਰੇ ਤੇ।
ਆਹੋ।
ਮਹਾ ਨਾ 2 ਸਕਿੰਟਾਂ ਦਾ ਫਰਕ ਹੋਣਾ ਤੁਹਾਡਾ।
ਉਹ 2 ਸਕਿੰਟਾਂ ਦਾ।
ਹਾਂ।
ਓਏ ਮੈਨੂੰ ਤਾਂ ਲੱਗਦਾ ਉਹਨਾਂ ਸਮਾਂ ਦਾ ਵਾ ਜਦੋਂ ਲੋਕ ਜੰਗਾਂ ਵੀ ਦੰਦੀਆਂ ਵੜ ਵੜ ਲੜਦੇ ਹੁੰਦੇ ਸੀ।
ਉਹ ਵੱਡਿਆ ਮੈਨੂੰ ਇਹਨਾਂ ਨਾਲ ਹਿਸਾਬ, ਮੇਰੀ ਆਰੋਡੈਕਸ ਫਟ ਜਾਣੀ।
ਓਏ ਆਇਓਡੈਕਸ ਨਹੀਂ, ਅਪੈਂਡੈਕਸ ਹੁੰਦਾ ਵਾ।
ਆਇਓਡੈਕਸ।
ਓਏ ਆਹੋ ਹੁਣ ਤੂੰ ਫਟਾ ਕੇ ਮੰਨਣਾ ਵਾ।
ਵੈਸੇ ਗੱਲ ਦੱਸ ਵੱਡਿਆ, ਉਹ ਤੁਸੀਂ ਮੈਨੂੰ ਵੇਖਿਆ ਕਿੱਥੇ ਸੀ?
ਹਾਂ,
ਓਏ ਵੇਖਣਾ ਤੈਨੂੰ ਕਿੱਥੇ ਸੀ, ਅਸੀਂ ਕਿਹਾ ਆਉਣ ਡਿਆ ਸਲੇਰਾ ਆ, ਚੱਲ ਇਹਨੂੰ ਹੀ ਘੇਰ ਲਈਏ।
ਮੈਂ ਤੁਹਾਨੂੰ ਸਲੇਰਾ ਲੱਗਦਾ ਵਾਂ?
ਨਹੀਂ ਨਹੀਂ, ਤੂੰ ਤੇ ਰਿਤਿਕ ਹੀ ਲੱਗਦਾ ਵਾਂ ਤੇ।
ਓਏ ਹੁਣ ਸਲੇਰਾ ਵੀ ਨਹੀਂ, ਮੈਨੂੰ ਤਾਂ ਸਲੇਡਾ ਜਿਹਾ ਲੱਗੀ ਜਾਂਦਾ ਏ।
ਓਏ ਆਹ ਤੇਰੇ ਝੋਲੇ ਜਿਹੇ 'ਚ ਕੀ ਆ?
ਉਹ ਵੱਡਿਆ, ਮੈਨੂੰ ਲੱਗਦਾ ਇਹ ਹਾਜਮੇ ਦੀਆਂ ਗੋਲੀਆਂ ਵੇਚਦਾ ਹੀ ਬੱਸਾਂ 'ਚ।
ਤੁਹਾਡਾ
ਹੁਣ ਪਹਿਲਾਂ ਇਹ ਤੇ ਦੱਸੋ ਵੇਖਿਆ ਕਿੱਥੇ ਜੇ?
ਆਹੋ।
ਵੇਖਣ ਨੂੰ ਤੂੰ ਬਿੱਗ ਬਾਸ ਚ ਆਉਣਾ ਵਾ।
ਓਏ ਅਸੀਂ ਤੇ ਸੋਚਿਆ ਸੀ ਵੀ ਸਾਡੀ ਡੁੱਬਦੀ ਬੇੜੀ ਨੂੰ ਪਾਰ ਲਾਏਗਾ। ਓਏ ਸਾਨੂੰ ਕੀ ਪਤਾ ਸੀ ਤੂੰ ਵੀ ਉਸੇ ਬੇੜੀ ਦਾ ਮੁਸਾਫਰ ਆ, ਉਹ ਜਿਹੜੀ ਹੁਣ ਪਿਸ਼ਾਬ 'ਚ ਡੁੱਬਣ ਡਈ ਆ।
ਆਹੋ।
ਓਏ ਚੱਲ ਕਿਤੇ।
ਓਏ ਆਵੇ ਪਾਰਕ ਆ ਗਈ, ਇੱਥੇ ਕਰਦੇ ਆ ਜਾਓ।
ਚੱਲ ਭਰਾਵਾ, ਤੇਰੀ ਪਾਰਕ ਵੀ ਵੇਖ ਲੈਨੇ ਆ।
ਵੱਡਿਆ, ਮੇਰੇ ਤੇ ਡੋਲ ਜੀ ਪੈਣ ਡਈ ਹੁਣ।
ਡੋਲ ਪੈਣ ਦੀ ਜਾਂਦਾ। ਓਏ ਬੁਲਟ ਲੈ ਕੇ ਉਹ ਵੀ ਆ ਗਿਆ ਮਗਰੀ।
ਆ ਜਾਣ ਡਿਆ ਕਰਾਉਣਾ ਬਹੁਤ ਤੁਹਾਨੂੰ ਤੇ ਮੈਂ ਅੱਜ ਪਿਸ਼ਾਬ।
ਪ੍ਰਧਾਨ।
ਆਵੇ ਆ ਗਈ ਪਾਰਕ। ਓਏ ਆਵੇ ਰੁੱਖਾਂ ਜਿਹਾ 'ਚ ਕਰ ਲੈਨੇ ਆ, ਜਾਓ।
ਉਧਰ ਪ੍ਰਧਾਨ ਵੀ ਆ ਗਿਆ ਮਗਰ। ਆਹ ਲਾਤਾ ਨੇ ਬੁਲਟ।
ਖਲੋ ਜਾਓ ਯਾਰ। ਉਹ ਇਹ ਕੀ ਬਣ ਡਿਆ?
ਆਹੋ।
ਕੱਢੋ 500 ਰੁਪਈਆ।
ਭਾਜੀ, ਕਾਹਦਾ 500?
ਓਏ ਆ ਜਿਹੜਾ ਕੰਮ ਕਰਨ ਲੱਗੇ ਉਹਦਾ 500 ਰੁਪਈਆ ਜੁਰਮਾਨਾ ਵਾ।
ਭਾਜੀ, ਅਸੀਂ ਤੇ ਜੇ ਕੁੱਖ ਵੀ ਨਹੀਂ ਕੀਤਾ, ਅਸੀਂ ਤੇ ਸੋਚਣ ਹੀ ਡਏ ਆ।
ਓਏ ਸੋਚਣ ਦਾ ਹੀ 500 ਰੁਪਈਆ, ਜੇ ਕਰ ਦਿੰਦੇ ਤੇ 1500 ਰੁਪਈਆ ਲੱਗਣਾ ਸੀ।
ਬੱਲੇ।
ਓ ਵੀਰ ਮੇਰਿਆ, ਓਏ ਸਾਡੀ ਕੀ ਦੁਸ਼ਮਣੀ ਆ ਤੇਰੇ ਨਾਲ?
ਆਹੋ।
ਓ ਭਰਾਵਾ ਮੇਰਿਆ, ਕਰ ਲੈਂਦੇ ਸਾਨੂੰ।
ਐਦਾਂ ਕਿੱਦਾਂ ਕਰ ਲੈਂਦੇ? ਇਲਾਕੇ ਦਾ ਮੈਂ ਪ੍ਰਧਾਨ ਆ।
ਆਇਓ ਪ੍ਰਧਾਨਾ, ਅੱਜ ਤੇਰੇ ਨਾਲ ਹੀ ਲੱਗਣਾ ਈ।
ਓ ਭਰਾਵਾ, ਬੜਾ ਮਾੜਾ ਪ੍ਰਧਾਨ ਆ ਤੂੰ ਇਸ ਹਿਸਾਬ ਨਾਲ।
ਬੜੀ ਤੰਗ ਜਾਨ ਉਹਦੀ।
ਉਹ ਕਿੱਦਾਂ ਮਾੜਾ ਓਏ ਮੈਂ?
ਆਹੋ।
ਉਹ ਸ਼ਹਿਰ 'ਚ ਕਿੰਨੀਆਂ ਪਾਰਕਾਂ ਹੋਣਗੀਆਂ?
ਉਹ ਬੜੀਆਂ ਪਾਰਕਾਂ ਸ਼ਹਿਰ ਦੇ ਵਿੱਚ।
ਉਹ ਭਰਾਵਾ, ਫੇਰ ਦੋ ਦੋ ਬਾਥਰੂਮ ਹੀ ਬਣਾ ਲਓ ਪਾਰਕਾਂ 'ਚ।
ਹਾਂ।
ਉਹ ਲੋਕੀ ਸ਼ਹਿਰਾਂ 'ਚ ਗੰਦ ਤਾਂ ਨਾ ਪਾਉਣ, ਕੋਈ ਕਿਤੇ ਮੂਤਦਾ ਫਿਰਦਾ, ਕੋਈ ਕਿਤੇ ਮੂਤਦਾ ਫਿਰਦਾ।
ਉਹ ਅੱਛਾ, ਤੇ ਤੁਹਾਡਾ ਇਰਾਦਾ ਹੁਣ ਸਾਰਾ ਗੰਦ ਪਾਰਕਾਂ 'ਚ ਪਵਾ ਲਈਏ?
ਹੂੰ।
ਪ੍ਰਧਾਨ ਜੀ, ਗੰਦ ਕਾਹਦਾ? ਅੱਜ ਕੱਲ ਤੇ ਸਾਰਾ ਕੁਝ ਆਟੋਮੈਟਿਕ ਆ, ਪਾਣੀ ਦੀ ਲੋੜ ਬਸ ਸੋਚ ਹੀ ਛੱਡਣਾ ਵਾ।
ਓਏ ਲੋਕ ਤੇ ਐਵੇਂ ਸੜਕਾਂ ਤੇ ਗੰਦ ਪਾਉਂਦੇ ਆ, ਥਾਂ ਥਾਂ ਤੇ ਸ਼ਹਿਰ ਰੈਸਟੋਰੈਂਟ ਬਣੇ ਆ, ਉਹ ਮਾਲ ਬਣੇ ਆ, ਬੰਦਾ ਉੱਥੇ ਮਰੇ।
ਹੂੰ।
ਉਹ ਪ੍ਰਧਾਨ ਜੀ, ਉਹ ਵੱਡਿਆਂ ਲੋਕਾਂ ਦੇ ਚੋਚਲੇ ਆ, ਉਹ ਮਾੜੇ ਬੰਦੇ ਨੂੰ ਕੌਣ ਉੱਥੇ ਭਟਕਣ ਦਿੰਦਾ ਲਾਗੇ?
ਹਾਂ। ਸਹੀ ਗੱਲ।
ਉਹ ਸਾਰੇ ਲੋਕ ਇੱਥੇ ਪੜ੍ਹੇ ਲਿਖੇ ਥੋੜਾ ਆਉਂਦੇ ਆ, ਉਹ ਕੁਝ ਸਾਡੇ ਵਰਗੇ ਆਮ ਬੰਦੇ ਵੀ ਸ਼ਹਿਰਾਂ 'ਚ ਆਉਂਦੇ ਆ, ਉਹ ਕਿੱਥੇ ਜਾਣ?
ਹਾਂ।
ਉਹ ਸਰਕਾਰੀ ਬਾਥਰੂਮ ਬਣੇ ਥਾਂ ਥਾਂ ਤੇ, ਬੰਦਾ ਉੱਥੇ ਚੱਲ ਜੇ।
ਹਾਂ।
ਉਹ ਭਾਜੀ, ਕਾਹਦੇ ਸਰਕਾਰੀ? ਓਏ ਅੱਧਿਆਂ ਨੂੰ ਲੋਕ ਲੱਗੇ ਆ, ਅੱਧਿਆਂ ਦੀ ਹਾਲਤ ਇੰਨੀ ਕੁ ਮਾੜੀ ਆ ਵੀ ਪਿਸ਼ਾਬ ਠਾਹ ਨੂੰ ਆਉਣ ਦੀ ਬਜਾਏ ਤਾਂਹ ਨੂੰ ਚੜਦਾ ਸਿਰ ਵੱਲ ਨੂੰ।
ਤੇ ਮੈਂ ਕੀ ਕਰਾਂ ਫਿਰ ਹੁਣ?
ਉਹ ਭਾਜੀ, ਸਾਨੂੰ ਬਸ ਇੱਥੇ ਕਿਤੇ ਪਿਸ਼ਾਬ ਸ਼ੂਬ ਕਰਾ ਦਿਓ, ਹੋਰ ਕੀ ਕਰਨਾ ਵਾ।
ਹਾਂ।
ਉਹ ਪਿਸ਼ਾਬ ਤੇ ਤੁਹਾਨੂੰ ਮੈਂ ਕਰ ਲੈਣ ਦੇਣਾ ਸੀ, ਪਰ ਆਹ ਬੰਦਾ ਮੈਨੂੰ ਬੜਾ ਗਲਤ ਬੋਲਿਆ।
ਹੂੰ।
ਓਏ ਭਾਜੀ, ਇਹਦੇ ਨਿਆਣਾ ਵਾ, ਓਏ ਪਰੇਸ਼ਾਨ ਹੈਗਾ ਸੀ ਅਸਲ 'ਚ। ਜਦੋਂ ਤੁਹਾਨੂੰ ਪਤਾ ਜ਼ੋਰ ਪਾ ਦੇ ਕੋਈ ਚੀਜ਼, ਉਹ ਪਰੇਸ਼ਾਨੀ ਦੇ ਵਿੱਚ ਉਹਦੇ ਕੋਲ ਬੋਲਿਆ ਗਿਆ।
ਹਾਂ।
ਓਏ ਐਵੇਂ ਪਰੇਸ਼ਾਨੀ, ਇਹ ਜਾਣ ਕੇ ਗਲਤ ਬੋਲਿਆ। ਅਸੀਂ ਤੇ ਕਦੀ ਕਿਸੇ ਨੂੰ ਪਰੇਸ਼ਾਨੀ 'ਚ ਮਾੜਾ ਬੋਲਿਆ ਨਹੀਂ।
ਹਾਂ।
ਉਹ ਭਾਜੀ, ਉਹ ਬੰਦੇ ਨੂੰ ਪਰੇਸ਼ਾਨੀ 'ਚ ਨਹੀਂ ਪਤਾ ਲੱਗਦਾ ਹੁੰਦਾ, ਬੋਲਿਆ ਜਾਂਦਾ ਵਾ।
ਉਹ ਚਾਬੀ ਕੱਢ ਲਈ ਉਹਨੇ। ਹਾਂ।
ਉਹ ਵੱਡਿਆ, ਮੇਰਾ ਵੀ ਕੁਛ ਸੋਚ ਕੇ ਮੈਨੂੰ ਇੱਥੇ ਦੱਬ ਕੇ ਜਾਣਾ ਈ।
ਉਹ ਭਰਾਵਾ, ਭਾਵੇਂ ਤੁਹਾਡਾ ਮੈਂ ਕੁਛ ਨਹੀਂ ਲੱਗਦਾ, ਪਰ ਦੁੱਖ ਤੇ ਆਪਣਾ ਇੱਕੋ ਹੀ ਆ।
ਉਹਦਾ ਵਿਚਾਰੀ ਜਾਨ ਤੰਗ। ਹਾਂ।
ਓਏ ਕੋਈ ਨਹੀਂ, ਖਲੋ ਜਾਓ, ਕਰਦੇ ਆ ਕੁਝ। ਭਾਜੀ, ਕਰੋ ਕੋਈ ਕਿਰਪਾ।
ਓਏ ਕਿਰਪਾ ਤੇ ਕਰਦੇ ਹੋ, ਮੇਰੀ ਚਾਬੀ ਕਿੱਥੇ ਚਲ ਗਈ ਆ?
ਉਹਦੇ ਕੋਲ।
ਭਾਜੀ, ਚਾਬੀ ਇੱਥੇ ਕਿਤੇ ਹੋਣੀ ਆ, ਚਾਬੀ ਕਿੱਥੇ ਜਾਣੀ?
ਉਹਨੇ ਵੀ ਫਸਾ ਲਿਆ ਹੁਣ।
ਓਏ ਤੂੰ ਇੱਥੇ ਤੁਰਿਆ ਫਿਰਨ ਡਿਆ, ਤੂੰ ਤੇ ਨਹੀਂ ਫੜੀ ਚਾਬੀ ਮੇਰੀ?
ਹਾਂ, ਇਹਦੇ ਕੋਲ, ਇਹਦੇ ਕੋਲ।
ਨਹੀਂ ਨਹੀਂ ਭਾਜੀ, ਭਾਵੇਂ ਗਾਲ ਪਾ ਦਿਓ, ਮੇਰੇ ਤੋਂ ਨਹੀਂ।
ਤੇ ਫਿਰ ਚਾਬੀ ਕਿੱਥੇ ਚਲ ਗਈ? ਜ਼ਮੀਨ ਖਾ ਗਈ, ਸਮਾਨ ਲੈ ਗਿਆ ਵਾ?
ਭਾਜੀ, ਮੈਨੂੰ ਨਹੀਂ ਪਤਾ, ਭਾਵੇਂ ਤਲਾਸ਼ੀ ਲੈ ਲਓ ਆਵੇ।
ਇਕੱਠਾ ਹੀ ਹੋਈ ਜਾਂਦਾ।
ਤੂੰ ਜਿਹੜੇ ਹਿਸਾਬ ਨਾਲ ਵਿੰਗਾ ਜਿਹਾ, ਤੇਰੀ ਤਲਾਸ਼ੀ ਕੀ ਲੈ ਲੈ। ਉਹ ਭਾਜੀ, ਛੱਡੋ ਪਰੇ, ਇੱਧਰ EMERGENCY, ਪਹਿਲਾਂ ਇਹਨਾਂ ਦੇ ਕੰਮ ਨਿਬੇੜੀਏ।
ਪਹਿਲੋਂ ਮੈਨੂੰ ਵੀ EMERGENCY, ਪਹਿਲੋਂ ਮੇਰੀ ਚਾਬੀ ਲੱਭ ਕੇ ਦਿਓ।
ਭਾਜੀ, ਛੱਡੋ ਚਾਬੀ ਨੂੰ, ਪਹਿਲਾਂ ਇਹਨਾਂ ਵਾਲੀ EMERGENCY ਨਿਬੇੜ ਲਈਏ।
ਉਹ ਤੁਹਾਡੀ EMERGENCY ਨੂੰ ਮੈਂ ਕਰਾਂ, ਮੈਨੂੰ ਤੇ ਆਪ EMERGENCY ਪਈ ਆ।
ਪ੍ਰਧਾਨ ਨੂੰ ਵੀ ਲੱਗਦਾ।
ਤੁਹਾਨੂੰ ਸਾਰੀ EMERGENCY ਪੈ ਗਈ ਆ।
ਓਏ, ਤੁਹਾਡੀਆਂ ਗੱਲਾਂ ਸੁਣ ਸੁਣ ਕੇ ਮੈਨੂੰ ਵੀ ਜ਼ੋਰ ਪੈ ਗਿਆ ਵਾ।
ਤੁਹਾਨੂੰ ਸਾਰਾ ਜ਼ੋਰ ਪੈ ਗਿਆ।
ਓਏ, ਉਹੀ ਸਿਆਪਾ ਮੋਹਰਿਓ ਜਿਹੜਾ ਸਵੇਰ ਦਾ ਤੁਹਾਨੂੰ ਪਿਆ ਵਾ।
ਉਹ ਭਾਜੀ, ਹੁਣ ਚਾਬੀ ਤੇ ਲੱਭਣ ਨਹੀਂ ਡਈ, ਫਿਰ ਕੀ ਕਰੀਏ?
ਓਏ, ਦਫਾ ਕਰੋ ਚਾਬੀ ਨੂੰ, ਆਇਓ ਫਿਰ ਹੁਣ ਇੱਥੇ ਹੀ।
ਉਹ ਚੋਏ ਜਾਣੇ ਤੁਹਾਡਾ। ਹਾਂਜੀ, video ਲਈ ਜਾ ਜੀ ਤੁਸੀਂ ਵੇਖ, ਤੇ ਉਹ ਤੇ ਗੱਲ ਮੈਨੂੰ ਬਾਹਲੀ ਘੈਂਟ ਲੱਗੀ ਜਿੱਥੇ ਦਾ ਪਿਸ਼ਾਬ ਜਿਹਾ ਆਇਆ ਮੈਨੂੰ, ਹਨਾ। ਤੇ ਉਹ ਵੇਖ ਕੇ ਇੱਕ ਦੂਜੇ ਦੇ ਵੱਲ ਕਹਿੰਦੇ ਨੇ ਨਾ, ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜ ਲੈਂਦਾ, ਤੇ ਉਸ ਤਰ੍ਹਾਂ ਹੀ ਉਹ ਪ੍ਰਧਾਨ ਨੂੰ ਵੀ ਉਹਨਾਂ ਨਾਲ ਵੇਖ ਕੇ ਕਹਿੰਦਾ ਮੈਨੂੰ ਵੀ ਪ੍ਰੈਸ਼ਰ ਬਣ ਗਿਆ ਜੇ। ਤੇ ਮੈਸੇਜ ਵੀ ਬੜੇ ਵਧੀਆ ਦਿੰਦੇ ਆ ਆਪਣੀ video ਦੇ ਵਿੱਚ, ਜਿਸ ਤਰ੍ਹਾਂ ਵੀ ਕਹਿੰਦੇ ਆ ਇੱਥੇ ਬਣਾਉਣੇ ਚਾਹੀਦੇ ਉਹਨਾਂ ਨੂੰ, ਹਨਾ, ਵੀ ਵਧੀਆ video ਬਣਾਉਂਦੇ ਵੀਰ ਜੀ ਹੋਣੀ। ਤੇ ਜਿਹੜੇ ਭੈਣ ਭਰਾ ਉਹਨਾਂ ਨੂੰ ਪਿੰਡ ਦੇ ਰੇਡੀਓ ਵਾਲੇ ਵੀਰ ਜੀ ਨਾਲ ਪਿਆਰ ਕਰਦੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟ ਕਰਕੇ ਦੱਸਿਓ video ਕਿਵੇਂ ਦੀ ਲੱਗੀ ਆ। ਤੇ ਮਿਲਦੇ ਤੁਹਾਨੂੰ ਅਗਲੀ ਨਵੀਂ video ਦੇ ਵਿੱਚ ਆਪਾਂ। ਧੰਨਵਾਦ, ਸਤਿ ਸ੍ਰੀ ਅਕਾਲ ਜੀ।